ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਕੱਲ੍ਹ ਇੱਕ ਮੁੱਦਾ ਬੜਾ ਭਖਿਆ ਹੋਇਆ, ਜਿਹਦੇ ਵਿੱਚ ਨਾ harisinghnalwa ਜੀ ਬਾਰੇ ਇੱਕ ਮੁੰਡਾ ਜੋ ਟਰੈਵਲ ਬਲੌਗ ਬਣਾਉਂਦਾ, ਫਲਾਪ ਯੂਟਿਊਬਰ, ਉਹਨੇ ਇੱਕ ਵੀਡੀਓ ਬਣਾਈ ਸੀ ਅਫਗਾਨਿਸਤਾਨ ਵਿੱਚ ਜਾ ਕੇ ਟਰੈਵਲ ਬਲੌਗ ਬਣਾਉਂਦੇ ਹੋਏ ਉੱਥੇ ਦੇ ਲੋਕਾਂ ਨੂੰ ਪੁੱਛਿਆ ਸੀ ਕਿ ਕੀ ਤੁਸੀਂ harisinghnalwa ਨੂੰ ਜਾਣਦੇ ਹੋ, ਜਿਹਦੇ ਬਾਰੇ ਉਹ ਲੋਕਾਂ ਨੇ ਕਿਹਾ ਕਿ ਅਸੀਂ ਨਹੀਂ ਜਾਣਦੇ। ਸੋ ਮੁੰਡੇ ਨੇ ਕਿਹਾ ਸੀ ਕਿ harisinghnalwa ਨੂੰ ਇੱਥੇ ਕੋਈ ਨਹੀਂ ਜਾਣਦਾ, ਸਿੱਖ ਢਾਡੀ ਜਥੇ ਨੇ, ਉਹਨਾਂ ਨੇ ਹੀ ਉਹਨੂੰ ਗਾ ਗਾ ਕੇ ਵੱਡਾ ਬਣਾਇਆ ਹੋਇਆ। ਉਸ ਤੋਂ ਬਾਅਦ ਉਹਨੂੰ ਲੋਕਾਂ ਨੇ ਝਾੜ ਵੀ ਪਾਈ, ਮੈਂ ਸੁਣਿਆ ਵੀ ਉਹਨੇ ਮਾਫੀ ਵੀ ਮੰਗੀ ਹੈ। ਬਟ ਅੱਜ ਮੈਂ ਨਾਸਿਰ ਢਿੱਲੋਂ ਹੋਣਾ ਦਾ ਬਲੌਗ ਵੇਖਦਾ ਪਿਆ ਸੀ, ਜਿੱਥੇ ਉਹ ਪਾਕਿਸਤਾਨ ਤੋਂ ਰਸ਼ੀਆ ਜਾ ਰਹੇ ਸੀ ਤੇ ਉਹ ਈਰਾਨ ਦੇ ਵਿੱਚ ਸੀ, ਜਿੱਥੇ ਉਹਨਾਂ ਨੂੰ ਇਹ ਮੁੰਡਾ ਫੇਰ ਮਿਲਿਆ ਤੇ ਇਹ ਮੁੰਡੇ ਨੂੰ ਉਹਨਾਂ ਨੇ ਵੀ ਸਵਾਲ ਪੁੱਛਿਆ ਵੀ ਤੂੰ harisinghnalwa ਬਾਰੇ ਜੋ ਵੀਡੀਓ ਬਣਾਈ ਸੀ ਉਹਦੇ ਬਾਰੇ ਤੇਰੀ ਕੀ ਐਕਸਪਲੇਨੇਸ਼ਨ ਹੈ।
ਇੱਕ ਸਵਾਲ ਥੋੜਾ ਜਿਹਾ ਕੰਟਰੋਵਰਸ਼ਲ ਹੈ।
ਹਾਂ।
ਮੈਂ ਉਹ ਵੀਡੀਓ ਵੇਖੀ ਵੀ ਉਹ harisinghnalwa ਤੇ ਕੁਝ ਕੁਐਸਚਨ ਉੱਥੇ ਹੋਏ ਤੇ ਉਹਦੇ ਤੇ ਇੱਕ ਬੰਦੇ ਨੇ ਵੀਡੀਓ ਪਾਈ ਸੀ ਵੀ ਇਹਨੇ ਗਲਤ ਕਿਹਾ।
ਹੂੰ। ਐਕਚੁਅਲੀ ਪਤਾ, ਮੈਂ ਥੋੜਾ ਜਿਹਾ ਰਾਅ ਬੋਲਦਾ ਤੇ ਉਹ ਕਾਫੀ ਸੱਜਣ ਕਮੈਂਟ ਕਰ ਰਹੇ ਸੀ ਵੀ ਸਰਦਾਰ harisinghnalwa ਬਾਰੇ ਪੁੱਛ, ਇਹਨਾਂ ਨੂੰ ਪੁੱਛ, ਅਫਗਾਨਾਂ ਨੂੰ।
ਹੂੰ ਹੂੰ
ਮੈਂ ਉਹਨਾਂ ਨੂੰ ਪੁੱਛਿਆ, ਉਹ ਕਹਿੰਦੇ ਵੀ ਅਸੀਂ ਨਹੀਂ ਜਾਣਦੇ। ਤੇ ਜਿਨ੍ਹਾਂ ਨੂੰ ਪੁੱਛਿਆ ਸੀ ਸ਼ਾਇਦ ਉਹ ਅਨਪੜ੍ਹ ਹੋਣਗੇ, ਉਹਨਾਂ ਦਾ ਇਤਿਹਾਸ 'ਚ ਇੰਟਰਸਟ ਨਹੀਂ ਹੋਊਗਾ, ਪੜ੍ਹੇ ਲਿਖੇ ਜਾਣਦੇ ਹੋਣਗੇ।
ਹੂੰ ਇੰਟਰਸਟ ਨਹੀਂ ਹੋਣਾ। ਨਾਲੇ ਇੱਕ ਹੋਰ ਗੱਲ ਹੈ ਨਾ, ਹੁਣ ਜੇ ਆਪਾਂ ਗੱਲ ਕਰਦੇ, ਮੈਂ ਪਾਕਿਸਤਾਨ ਦੀ ਗੱਲ ਕਰਦਾ ਨਾ।
ਤੇ ਆਪਣੀ ਐਕਸਪਲੇਨੇਸ਼ਨ ਦਿੰਦੇ ਹੋਏ ਇਹਨੇ ਇੱਕ ਬੜਾ ਹੀ ਤੁੱਛ ਜਿਹਾ ਵਿਚਾਰ ਰੱਖਿਆ ਕਿ ਜਿਹਨਾਂ ਲੋਕਾਂ ਨੂੰ ਮੈਂ ਪੁੱਛਦਾ ਪਿਆ ਸੀ ਸ਼ਾਇਦ ਉਹ ਅਨਪੜ੍ਹ ਸੀ ਜਾਂ ਉਹਨਾਂ ਦਾ ਇਤਿਹਾਸ ਬਾਰੇ ਕੋਈ ਇੰਟਰਸਟ ਹੈ ਨਹੀਂ, ਜਾਂ ਫਿਰ ਉਹ harisinghnalwa ਨੂੰ ਨਹੀਂ ਸੀ ਜਾਣਦੇ। ਬਟ ਮੈਂ ਇਸ ਮੁੰਡੇ ਨੂੰ ਦੱਸਣਾ ਚਾਹੁੰਦਾ ਵੀ ਵੀਰ, ਹੋ ਸਕਦਾ ਉਹ ਅਨਪੜ੍ਹ ਹੋਣ, ਪਰ ਉਹ ਮਜਬੂਰੀ ਦੇ ਅਨਪੜ੍ਹ ਨੇ, ਕਿਉਂਕਿ ਉਹਨਾਂ ਦੇ ਮੁਲਕ ਦੇ ਵਿੱਚ ਖਾਨਾ ਜੰਗੀ ਚੱਲਦੀ ਪਈ ਹੈ, ਉਹ ਗਰੀਬੀ ਨਾਲ ਲੜਦੇ ਪਏ ਨੇ। ਪਰ ਜਿਹੜੀ ਅਨਪੜ੍ਹਤਾ ਅਸੀਂ ਚੱਕੀ ਫਿਰਦੇ ਹਾਂ, ਜਿਹੜੇ ਅਸੀਂ ਪੜ੍ਹੇ ਲਿਖੇ ਅਨਪੜ੍ਹ ਤੁਰੇ ਫਿਰਦੇ ਹਾਂ, ਸਾਨੂੰ ਆਪਣੀ ਅਨਪੜ੍ਹਤਾ ਦੂਰ ਕਰਨ ਦੀ ਲੋੜ ਹੈ। ਆਪਣੀਆਂ ਗਲਤੀਆਂ ਲਈ ਦੂਜਿਆਂ ਨੂੰ ਬਲੇਮ ਕਰਨਾ ਬਹੁਤ ਸੌਖਾ ਹੁੰਦਾ। ਜੋ ਮਹਾਰਾਜਾ ਰਣਜੀਤ ਸਿੰਘ ਜੀ ਨੇ ਜਾਂ harisinghnalwa ਨੇ, ਉਹ ਸਾਡੇ ਇਤਿਹਾਸ ਦਾ ਹਿੱਸਾ ਨੇ, ਸਾਡੀ ਵਿਰਾਸਤ ਨੇ। ਸਿੱਖ ਰਾਜ ਸਾਡੀ ਵਿਰਾਸਤ ਹੈ ਤੇ ਆਪਣੇ ਇਤਿਹਾਸ ਬਾਰੇ ਪਹਿਲਾਂ ਜਾਣਨ ਦਾ ਸਾਡਾ ਫਰਜ਼ ਬਣਦਾ। ਜਦੋਂ ਵੀ ਅਸੀਂ ਇਤਿਹਾਸ ਦੇ ਕਿਸੇ ਪਾਤਰ ਬਾਰੇ ਜਾਂ ਕਿਸੇ ਹਿੱਸੇ ਬਾਰੇ ਗੱਲ ਕਰਨੀ ਹੋਵੇ ਤਾਂ ਸਾਨੂੰ ਰਿਸਰਚ ਕਰ ਲੈਣੀ ਚਾਹੀਦੀ ਹੈ। ਸਾਨੂੰ ਇਹ ਜਾਣਨਾ ਜ਼ਰੂਰੀ ਹੁੰਦਾ ਵੀ ਕੀ ਉਹ ਇਤਿਹਾਸ ਦਾ ਪਾਤਰ ਉਸ ਏਰੀਏ ਦੇ ਵਿੱਚ ਕਦੇ ਗਿਆ ਜਾਂ ਉਹਨੇ ਰਾਜ ਕੀਤਾ ਕਿ ਜਿੱਥੇ ਅਸੀਂ ਜਾ ਕੇ ਉਹਦੇ ਬਾਰੇ ਸਵਾਲ ਪੁੱਛਦੇ ਪਏ ਹਾਂ। ਮਹਾਰਾਜਾ ਰਣਜੀਤ ਸਿੰਘ ਨੇ ਜਿੱਥੇ ਰਾਜ ਕੀਤਾ, ਜਿੱਥੇ harisinghnalwa ਜਰਨੈਲ ਸੀ, ਉਹ ਏਰੀਆ ਪਿਸ਼ਾਵਰ ਤੇ ਜਮਰੌਦ ਦਾ ਸੀ, ਜੋ ਅੱਜ ਦੇ ਪਾਕਿਸਤਾਨ ਦੇ ਵਿੱਚ ਆਉਂਦਾ, ਨਾ ਕਿ ਅਫਗਾਨਿਸਤਾਨ ਦੇ ਵਿੱਚ। ਸੋ ਜੇ ਤੁਸੀਂ ਜਾ ਕੇ ਪਿਸ਼ਾਵਰ ਜਾਂ ਜਮਰੌਦ ਦੇ ਏਰੀਏ ਦੇ ਵਿੱਚ ਪੁੱਛੋਗੇ ਤਾਂ ਹੋ ਸਕਦਾ ਤੁਹਾਨੂੰ ਲੋਕ ਦੱਸਣ ਕਿ ਹਾਂ, ਸਿੱਖ ਰਾਜ ਇੱਥੇ ਸੀਗਾ। ਜਿੱਦਾਂ ਕਿ ਗਿਲਗਿਤ ਬਲਟਿਸਤਾਨ ਦੇ ਏਰੀਏ ਦੇ ਵਿੱਚ ਅੱਜ ਵੀ ਲੋਕ ਸਿੱਖ ਰਾਜ ਦੀ ਗੱਲਾਂ ਕਰਦੇ ਨੇ, ਕਿਉਂਕਿ ਉਹਨਾਂ ਨੂੰ ਉਸ ਇਤਿਹਾਸ ਬਾਰੇ ਪਤਾ ਹੈ। ਸ਼ਾਇਦ ਤੁਹਾਨੂੰ ਉਹ ਲੋਕ ਦੱਸ ਸਕਣ ਰੈਫਰੈਂਸ ਦੇ ਕੇ, ਕਿਉਂਕਿ ਮਹਾਰਾਜਾ ਰਣਜੀਤ ਸਿੰਘ ਨੇ ਉੱਥੇ ਰਾਜ ਕੀਤਾ, ਨਾ ਕਿ ਅਫਗਾਨਿਸਤਾਨ ਦੇ ਉਹ ਏਰੀਏ ਦੇ ਵਿੱਚ ਜਿੱਥੇ ਜਾ ਕੇ ਤੁਸੀਂ ਪੁੱਛਿਆ। ਪਰ ਕੋਈ ਵੱਡੀ ਗੱਲ ਨਹੀਂ, ਸਾਤੋਂ ਗਲਤੀਆਂ ਹੋ ਜਾਂਦੀਆਂ ਨੇ, ਆਪਣੀਆਂ ਗਲਤੀਆਂ ਸੁਧਾਰ ਲੈਣੀਆਂ ਚਾਹੀਦੀਆਂ ਨੇ। ਇਤਿਹਾਸਕਾਰਾਂ ਨੂੰ ਪੁੱਛੋਗੇ ਨਾ ਤਾਂ ਉਹਨਾਂ ਨੂੰ ਜ਼ਰੂਰ ਪਤਾ ਹੋਊਗਾ। ਜੇ ਅਸੀਂ ਆਪਣੀ ਟੈਕਸਟ ਬੁੱਕਸ ਪੜ੍ਹੀਏ ਤਾਂ ਉਹਨਾਂ ਵਿੱਚ ਮੋਟੀ-ਮੋਟੀ ਇਨਫੋਰਮੇਸ਼ਨ ਹੁੰਦੀ ਹੈ, ਬਟ ਜ਼ਮਾਨਾ ਬਦਲ ਚੁੱਕਿਆ। ਜਦੋਂ ਅਸੀਂ ਪੜ੍ਹਦੇ ਹੁੰਦੇ ਸੀ ਤਾਂ ਉਦੋਂ ਮੋਬਾਈਲ ਫੋਨ ਜਾਂ ਸੋਸ਼ਲ ਮੀਡੀਆ ਨਹੀਂ ਸੀ ਹੁੰਦਾ, ਪਰ ਅੱਜ ਦੇ ਬੱਚਿਆਂ ਦਾ ਧਿਆਨ ਸ਼ਾਇਦ ਸੋਸ਼ਲ ਮੀਡੀਆ ਜ਼ਿਆਦਾ, ਬੁੱਕਸ ਦੇ ਵਿੱਚ ਘੱਟ ਹੈ। ਸੋ ਜਦੋਂ ਵੀ ਅਸੀਂ ਕਿਸੇ ਇਤਿਹਾਸ ਦੇ ਪਾਤਰ ਬਾਰੇ, ਖਾਸ ਕਰ ਐਡੇ ਤਗੜੇ ਪਾਤਰ ਬਾਰੇ ਗੱਲ ਕਰੀਏ ਤਾਂ ਸਾਨੂੰ ਇੱਕ ਰਿਸਰਚ ਕਰ ਲੈਣੀ ਚਾਹੀਦੀ ਹੈ।
ਤੇ ਉਹਨਾਂ ਲੋਕਾਂ ਨੂੰ ਪੁੱਛਣਾ ਚਾਹੀਦਾ ਜਿਨ੍ਹਾਂ ਦਾ ਇਤਿਹਾਸ ਦੇ ਵਿੱਚ ਇੰਟਰਸਟ ਹੋਵੇ। ਹਸਨ ਨਿਸਾਰ ਸਾਹਿਬ ਪਾਕਿਸਤਾਨ ਦੇ ਬਹੁਤ ਹੀ ਤਗੜੇ ਜਰਨਲਿਸਟ ਨੇ, ਥਿੰਕਰ ਨੇ ਤੇ ਰਾਈਟਰ ਨੇ। ਉਹਨਾਂ ਨੇ ਅੱਜ ਤੋਂ ਗਿਆਰਾਂ ਬਾਰਾਂ ਸਾਲ ਪਹਿਲਾਂ ਇੱਕ ਟਾਕ ਸ਼ੋਅ ਦੇ ਵਿੱਚ ਇਹ ਗੱਲ ਦਾ ਵਰਣਨ ਕੀਤਾ ਸੀ, ਇਹ ਦੱਸੀ ਸੀ ਕਿ ਜੇ ਅਫਗਾਨਿਸਤਾਨ ਉੱਤੇ ਕਿਸੇ ਨੇ ਰਾਜ ਕੀਤਾ ਤਾਂ ਉਹ ਮਹਾਰਾਜਾ ਰਣਜੀਤ ਸਿੰਘ ਹੈ ਤੇ harisinghnalwa। ਹਰੀ ਸਿੰਘ ਨਲਵੇ ਬਾਰੇ ਸਿਰਫ ਸਾਡੇ ਢਾਡੀ ਇਤਿਹਾਸਕਾਰਾਂ ਨੇ ਨਹੀਂ ਗਾਇਆ, ਉਹਨੂੰ ਗਾ ਕੇ ਵੱਡਾ ਨਹੀਂ ਕੀਤਾ ਜਾਂ ਅਸੀਂ ਨਹੀਂ ਵੱਡਾ ਕੀਤਾ। ਉਹਦੇ ਬਾਰੇ ਅੰਗਰੇਜ਼ੀ ਇਤਿਹਾਸਕਾਰਾਂ ਨੇ ਵੀ ਲਿਖਿਆ, ਸਿੱਖ ਰਾਜ ਬਾਰੇ ਅੰਗਰੇਜ਼ੀ ਇਤਿਹਾਸਕਾਰਾਂ ਨੇ ਵੀ ਲਿਖਿਆ ਤੇ ਉਹ ਦਸਤਾਵੇਜ਼ੀ ਪ੍ਰੂਫ ਹੈਗੇ ਨੇ। ਜੇ ਤੁਸੀਂ ਖੇਚਲ ਕਰੋਗੇ ਉਹਨਾਂ ਨੂੰ ਪੜ੍ਹਨ ਦੀ ਤਾਂ ਤੁਹਾਨੂੰ ਜ਼ਰੂਰ ਪਤਾ ਲੱਗੂਗਾ। ਬਾਕੀ ਸਾਡੇ ਪੰਜਾਬ ਦੇ ਵਿੱਚ ਵੀ ਬਹੁਤ ਇਗਨੋਰੈਂਸ ਹੈ। ਸੋ ਅਸੀਂ ਅਫਗਾਨਿਸਤਾਨ 'ਚ ਜਾ ਕੇ ਉਹਨਾਂ ਨੂੰ ਪੁੱਛਣ ਦੀ ਥਾਂ ਤੇ ਅਸੀਂ ਪਹਿਲਾਂ ਪੰਜਾਬ ਦੇ ਵਿੱਚ ਪੁੱਛ ਲਈਏ ਕਿ ਕੀ ਤੁਹਾਨੂੰ ਮਹਾਰਾਜਾ ਰਣਜੀਤ ਸਿੰਘ ਬਾਰੇ ਪਤਾ ਹੈ, ਹਰੀ ਸਿੰਘ ਨਲਵੇ ਬਾਰੇ ਪਤਾ ਹੈ, ਸਰਦਾਰ ਚੜ੍ਹਤ ਸਿੰਘ ਬਾਰੇ ਪਤਾ ਹੈ, ਰਾਮ ਸਿੰਘ ਅਟਾਰੀ ਵਾਲਾ ਬਾਰੇ ਪਤਾ ਹੈ, ਨਵਾਬ ਕਪੂਰ ਸਿੰਘ ਬਾਰੇ ਪਤਾ ਹੈ, ਜੱਸਾ ਸਿੰਘ ਰਾਮਗੜੀਆ ਜੀ ਬਾਰੇ ਪਤਾ ਹੈ ਜਾਂ ਹੋਰ ਸਿੱਖ ਜਰਨੈਲਾਂ ਬਾਰੇ ਪਤਾ ਹੈ। ਸੋ ਤੁਹਾਨੂੰ ਆਪ ਹੀ ਪਤਾ ਲੱਗ ਜਾਊਗਾ ਕਿ ਸਾਡੀ ਨੌਲੇਜ ਦਾ ਪੱਧਰ ਕੀ ਹੈ ਤੇ ਅਸੀਂ ਜਾ ਕੇ ਤੀਜੇ ਮੁਲਕ ਦੇ ਵਿੱਚ ਉਹਨਾਂ ਬਾਰੇ ਪੁੱਛਦੇ ਪਏ ਹਾਂ, ਉਹ ਵੀ ਕਿੰਨੀ ਸਦੀ ਤੋਂ ਬਾਅਦ। ਇਨਸਾਨ ਗਲਤੀ ਦਾ ਪੁਤਲਾ, ਗਲਤੀ ਕਿਸੇ ਤੋਂ ਵੀ ਹੋ ਸਕਦੀ ਹੈ। ਸੋ ਮੇਰੇ ਵੀਰ, ਨੈਗੇਟਿਵਿਟੀ ਵੰਡਣ ਨਾਲੋਂ ਚੰਗਾ ਵੀ ਆਪਾਂ ਪੋਜ਼ਿਟਿਵਿਟੀ ਵੰਡੀਏ। ਆਪਣੀ ਗਲਤੀ ਸੁਧਾਰ ਤੇ ਕੋਈ ਚੰਗੀ ਵੀਡੀਓ ਬਣਾ ਆਪਣੇ ਸਿੱਖ ਇਤਿਹਾਸ ਬਾਰੇ। ਸਾਡਾ ਸਿੱਖ ਇਤਿਹਾਸ ਬਹੁਤ ਗੌਰਵਮਈ ਹੈ। ਹੋ ਸਕਦਾ ਵਿਚਾਰ ਰੱਖਣ ਲੱਗਿਆ ਮੇਰੇ ਤੋਂ ਵੀ ਬਹੁਤ ਗਲਤੀਆਂ ਹੋ ਗਈਆਂ ਹੋਣੀਆਂ, ਜਿਨ੍ਹਾਂ ਦਾ ਮੈਂ ਖਿਮਾ ਦਾ ਜਾਚਕ ਹਾਂ। ਮੇਰਾ ਸਿਰਫ ਇਹ ਵੀਡੀਓ ਬਣਾਉਣ ਦਾ ਪਰਪਸ ਇਹ ਸੀ ਕਿ ਐਜ਼ ਅ ਯੂਟਿਊਬਰ ਤੁਹਾਨੂੰ ਬਹੁਤ ਲੋਕ ਸੁਣਦੇ ਨੇ ਤੇ ਤੁਹਾਡੀ ਗੱਲਾਂ ਦਾ ਅਸਰ ਹੁੰਦਾ, ਨੈਗੇਟਿਵ ਤੇ ਪੋਜ਼ਿਟਿਵ ਬੋਥ। ਸੋ ਜੋ ਵੀ ਬੋਲਣਾ ਸੋਚ ਸਮਝ ਕੇ ਬੋਲਿਆ ਜਾਵੇ। Thank you ਜੀ, ਸਤਿ ਸ੍ਰੀ ਅਕਾਲ।